ਕੀ ਮੁੱਦਾ ਹੈ ਕਿ ਕੋਈ ਸਰਪੰਚ ਸਾਹਿਬ ਨੇ, ਸਾਹਿਬ ਹੀ ਕਹਾਂਗੇ, ਜਦੋਂ ਐਡੀਆਂ ਐਡੀਆਂ ਕੋਠੀਆਂ ਪਾਈਆਂ, ਸਰਪੰਚ ਗੁਰਦੀਪ ਸਿੰਘ ਰਾਣੋ ਜੀ ਦੀ ਕੋਠੀ ਦਾ ਮਸਲਾ ਜਿਹੜਾ ਉੱਠ ਕੇ ਆਇਆ ਸਾਹਮਣੇ। ਉਹ ਕੁਝ ਕੁ ਸੂਤਰਾਂ ਦੇ ਹਵਾਲੇ ਤੇ ਇਹ ਪਤਾ ਲੱਗਿਆ ਹੈ ਵੀ ਉਹਨਾਂ ਦੀ ਕੋਠੀ ਜਿਉਂ ਦੀ ਤਿਉਂ ਅੱਜ ਵੀ ਉਵੇਂ ਬਰਕਰਾਰ ਖੜ੍ਹੀ ਹੈ, ਜਿਹੜੀ ਕਿ ਪਿਛਲੀ ਸਰਕਾਰਾਂ ਦੇ ਟਾਈਮ ਤੋਂ ਖੜ੍ਹੀ ਆ ਰਹੀ ਹੈ। ਅੱਛਾ ਸਤਨਾਮ ਜੀ, ਕਾਫੀ ਇਹ ਵੀ ਮੁੱਦਾ ਗਰਮਾਇਆ ਹੋਇਆ ਹੈ ਵੀ ਇੱਕ ਬਹੁਤ ਵੱਡੀ ਆਲੀਸ਼ਾਨ ਕੋਠੀ ਜਿਉਂ ਦੀ ਤਿਉਂ ਬਰਕਰਾਰ ਖੜ੍ਹੀ ਹੈ ਔਰ ਜਿਹੜੇ ਛੋਟੇ-ਛੋਟੇ ਮਕਾਨ ਹੈ, ਉਹਨਾਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਕਿਉਂ ਚਲਾਇਆ ਜਾ ਰਿਹਾ ਹੈ? ਜਿਹੜੀ ਕਿ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ। ਠੀਕ ਹੈ ਜੀ। ਪਰ ਗੱਲ ਇੱਥੇ ਇਹ ਵੀ ਸਾਹਮਣੇ ਆਉਂਦੀ ਹੈ ਵੀ ਛੋਟੇ-ਛੋਟੇ ਕਮਰਿਆਂ ਤੇ, ਛੋਟੇ-ਛੋਟੇ ਮਕਾਨਾਂ ਤੇ ਤੇ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਹੋ ਗਿਆ, ਲੇਕਿਨ ਇੱਕ ਬਹੁਤ ਵੱਡੀ ਆਲੀਸ਼ਾਨ ਕੋਠੀ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਕਿਉਂ ਨਹੀਂ ਆਇਆ ਸਾਹਮਣੇ? ਜਾਂ ਉਹਨਾਂ ਵਾਸਤੇ ਪੰਜੇ, ਜਿਹੜੇ ਪੀਲੇ ਪੰਜੇ ਕਹਿ ਰਹੀ ਹੈ ਭਗਵੰਤ ਮਾਨ ਸਰਕਾਰ, ਉਹ ਖਤਮ ਹੋ ਗਏ ਆ, ਜਾਂ ਹੁਣ ਕੋਈ ਸਿਆਸੀ ਦਬਾਅ ਚੱਲ ਰਿਹਾ, ਜਾਂ ਕੀ ਮਕਸਦ ਹੈ? ਇਹਨਾਂ ਬਾਰੇ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿਓ। ਔਰ ਥੋੜ੍ਹਾ ਜਿਹਾ ਮੈਨੂੰ ਵੀ ਦੱਸੋ ਵੀ ਉਹਨਾਂ ਵਾਸਤੇ ਪੀਲੇ ਪੰਜੇ ਖਤਮ ਹੋ ਗਏ ਜਾਂ ਕੀ ਗੱਲ ਹੈ, ਖਤਮ ਹੋ ਗਏ ਜਾਂ ਉਹਨਾਂ ਦਾ ਡੀਜ਼ਲ ਖਤਮ ਹੋ ਗਿਆ ਜਾਂ ਉਹ ਪੈਂਚਰ ਹੋ ਗਏ, ਕੀ ਹੋਇਆ?
ਪ੍ਰਦੀਪ ਜੀ, ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ?
ਨਹੀਂ ਜੀ, ਬਿਲਕੁਲ ਨਹੀਂ।
ਇਹ ਜਿਹੜੇ ਪੀਲੇ ਪੰਜੇ ਤੇ ਲਾਲ ਪੰਜੇ ਆ ਨਾ, ਜੀ, ਤੇ ਜਾਂ ਜਿੱਥੇ ਨਹੀਂ ਚੱਲੇ, ਉੱਥੇ ਇਕੱਲੀਆਂ ਸਰਕਾਰਾਂ ਨਹੀਂ ਜ਼ਿੰਮੇਵਾਰ। ਉੱਥੇ ਤੁਹਾਡਾ, ਜੀ, ਤੁਹਾਡਾ ਤੇ ਸਾਡਾ ਤੇ ਆਪਣਾ, ਜੀ, ਇਹ ਮੀਡੀਆ ਵੀ ਜ਼ਿੰਮੇਵਾਰ ਆ। ਕਿਉਂਕਿ ਜਦੋਂ ਮੀਡੀਆ ਗੱਲ ਹੀ ਨਹੀਂ ਉਸ ਸਿਸਟਮ ਦੀ ਉਛਾਲਦਾ, ਤੇ ਸਰਕਾਰਾਂ ਨੂੰ ਕੀ ਜ਼ਰੂਰਤ ਪਈ ਆ ਉਹ ਭਲਿੰਡਾਂ ਦੀ ਖੱਖਰ 'ਚ ਹੱਥ ਪਾਉਣ? ਇਹ ਸਿਆਪਾ ਉਦੋਂ ਖੜ੍ਹਾ ਹੁੰਦਾ ਹੈ ਜਦੋਂ ਤੁਹਾਡਾ ਮੀਡੀਆ ਜਾਗ ਪਏ, ਜਾਗ ਪਿਆ ਜਿਸ ਤਰ੍ਹਾਂ। ਤੇ ਹੁਣ ਆਲੀਸ਼ਾਨ ਕੋਠੀ ਵੀ ਤੇ ਆਲੀਸ਼ਾਨ ਕੋਠੀ ਤਿਆਰ ਕਰਨ ਦੀ ਜਿਹੜੀ ਵਿਧੀ ਆ ਤੇ ਕਿਵੇਂ ਤਿਆਰ ਹੋਈ। ਤੇ ਜਦੋਂ ਇਹ ਤੇ ਚਰਚਾਵਾਂ ਚੱਲੀਆਂ ਤੇ ਇਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਜਦੋਂ ਮਾਨ ਸਰਕਾਰ ਨੂੰ ਇਹ ਪਤਾ ਲੱਗ ਗਿਆ ਵੀ ਜਿਹੜਾ 3.5 ਸਾਲਾਂ 'ਚ ਮਾਨ ਸਰਕਾਰ ਕੰਮ ਕਰਕੇ ਪ੍ਰਸ਼ੰਸਾ ਨਹੀਂ ਖੱਟ ਸਕੀ, ਤੇ ਉਹ ਘਰ ਢਾਉਣ ਦੀ ਗੱਲ ਨਹੀਂ ਹੁੰਦੀ। ਇਹ ਜਿਨ੍ਹਾਂ ਦੇ ਘਰ ਢਾਏ ਜਾਂਦੇ ਆ, ਉਹਨਾਂ ਪਹਿਲਾਂ ਕਿਸੇ ਦੇ ਘਰ ਉਜਾੜੇ ਆ ਉਹਨਾਂ ਨੇ।
ਠੀਕ ਹੈ।
ਜਦੋਂ ਉਹਨਾਂ ਨੇ ਉਹਨਾਂ ਦੇ ਘਰ ਉਜਾੜੇ, ਧੀਆਂ ਪੁੱਤ ਮਾਰਤੇ, ਵਿਹੜੇ ਸੁੰਜੇ ਹੋ ਗਏ। ਤੇ ਜੇ ਬਦਲਾਖੋਰੀ ਦੀ ਭਾਵਨਾ ਨਾਲ ਮਾਨ ਸਰਕਾਰ ਚੰਗਾ ਕੰਮ ਕਰ ਰਹੀ ਆ, ਉਹਨਾਂ ਦੇ ਘਰ ਢਾਈ ਜਾਂਦੇ ਆ, ਤੇ ਮਾਨ ਸਰਕਾਰ ਨੂੰ ਜਿਹੜੀਆਂ ਕੋਈ ਵਿਰੋਧੀ ਪਾਰਟੀਆਂ ਜਾਂ ਆਮ ਲੋਕ ਆ ਨਾ, ਉਹਨਾਂ ਨੂੰ ਐਵੇਂ ਭੰਡਣਾ ਨਹੀਂ ਚਾਹੀਦਾ।
ਜੀ।
ਕਿਉਂਕਿ ਇੱਕ ਪਾਸੇ ਕੋਈ ਕਿਸੇ ਦੇ ਘਰ ਉਜਾੜਦਾ, ਇੱਕ ਪਾਸੇ ਕੋਈ ਕਿਸੇ ਦੇ ਘਰ ਢਾਉਂਦਾ ਹੈ। ਤੇ ਹੁਣ ਇਹ ਤਾਂ ਤੁਸੀਂ ਦੇਖਣਾ ਵੀ ਇੱਕ ਦਾ ਤਾਂ ਘਰ ਜਿਹੜਾ ਸੀਗਾ ਉਜੜ ਗਿਆ, ਕਿਸੇ ਦਾ ਧੀ ਪੁੱਤ ਮਰ ਗਿਆ, ਤੇ ਦੂਜੇ ਪਾਸੇ ਜਿਹਨੇ ਮਾਰਿਆ ਉਹਦਾ ਘਰ ਉਜੜ ਗਿਆ, ਢਾਹ ਤਾ, ਢਹਿ ਗਿਆ। ਇਹ ਤਾਂ ਹੋ ਗਿਆ ਨਾ ਵੀ ਇਨਸਾਫ ਮਿਲ ਗਿਆ ਅਗਲੇ ਨੂੰ। ਜਿਨ੍ਹਾਂ ਦੀਆਂ ਆਂਦਰਾਂ ਮੱਚਦੀਆਂ, ਜਦੋਂ ਇਹਨਾਂ ਨਸ਼ੇੜੀਆਂ ਦੇ, ਤਸਕਰਾਂ ਦੇ ਘਰ ਢਾਉਂਦੇ ਆ, ਉਹਨਾਂ ਨੂੰ ਠੰਡ ਜ਼ਰੂਰ ਪੈਂਦੀ ਆ। ਤੇ ਦੂਸਰੀ ਗੱਲ ਜਿਹੜੀ ਤੁਸੀਂ ਕਰਦੇ ਹੋ ਕੋਠੀ ਦੀ, ਮੈਂ ਉਹ ਗੱਲ ਕਹਿੰਦਾ, ਜੇਕਰ ਮੀਡੀਆ ਗੱਲ ਨੂੰ ਉਛਾਲ ਕੇ ਸਾਹਮਣੇ ਲਿਆਉਂਦਾ ਸਰਕਾਰ ਦੇ, ਜੇ ਸਰਕਾਰ ਕੰਮ ਨਹੀਂ ਕਰਦੀ, ਤੇ ਫਿਰ ਤਾਂ ਸਮਝ ਲਓ ਵੀ ਜਿੰਨੇ ਲੋਕ ਸਰਕਾਰ ਦੀ ਹੁਣ ਪ੍ਰਸ਼ੰਸਾ ਕਰਦੇ ਆ, ਇੰਨੇ ਲੋਕ ਸਰਕਾਰ ਦੇ ਵਿਰੁੱਧ ਹੋ ਜਾਣਗੇ।
ਜੀ।
ਤੇ ਦੁਬਾਰੀ ਮੈਂ ਕਹਿੰਦਾ ਵੀ ਇੱਕ ਵਾਰੀ ਮੈਨੂੰ ਫਿਰ ਜਿਹੜਾ ਤੁਸੀਂ ਸਵਾਲ ਕੀਤਾ ਉਹਨੂੰ ਰਿਪੀਟ ਕੀਤਾ ਜਾਵੇ ਨਾ, ਤੇ ਮੈਂ ਉਹ ਚੀਜ਼ ਬਾਰੇ ਫਿਰ ਖੁੱਲ੍ਹ ਕੇ ਬੋਲਾਂ ਤੇ ਦਰਸ਼ਕਾਂ ਨੂੰ ਪਤਾ ਲੱਗ ਸਕੇ।
ਸਤਨਾਮ ਜੀ, ਰਿਪੀਟ ਸਵਾਲ ਇਹ ਹੈ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਕੋਈ ਸਰਪੰਚ ਹੈ ਗੁਰਦੀਪ ਸਿੰਘ ਰਾਣੋ।
ਹਾਂਜੀ। ਗੁਰਦੀਪ ਸਿੰਘ ਰਾਣੋ ਬੰਦਾ ਹੀ ਆ, ਅਗਲੇ ਪਾਸੇ ਵੱਡੇ ਲੋਕ ਆ ਨਾ ਜਿਹੜੇ, ਇਹ ਰਾਣੋ ਰਾਣੀ ਊਂ ਹੀ ਲਿਖਾ ਲੈਂਦੇ ਆ, ਅੱਗੇ ਚਲੋ।
ਜੀ। ਗੁਰਦੀਪ ਸਿੰਘ ਰਾਣੋ ਕੋਈ ਸਰਪੰਚ ਹੈ।
ਹਾਂਜੀ, ਹਾਂਜੀ।
ਉਹਨਾਂ ਦੀ ਇੱਕ ਆਲੀਸ਼ਾਨ ਕੋਠੀ ਬਣੀ ਹੋਈ ਹੈ।
ਜੀ।
ਕੁਝ ਸੂਤਰਾਂ ਦੇ ਜਿਹੜੇ ਕਿ ਕੁਝ ਆਮ ਪੰਜਾਬ ਦੀ ਜਨਤਾ ਦੇ ਜਿਹੜੇ ਸਵਾਲ ਹੈ, ਉਹ ਇਹ ਸਵਾਲ ਕਹਿੰਦੇ ਆ ਵੀ ਛੋਟੇ ਛੋਟੇ ਮਕਾਨ, ਛੋਟੇ ਛੋਟੇ ਘਰ ਤਾਂ ਢਾਏ ਜਾ ਰਹੇ ਆ ਪੀਲੇ ਪੰਜੇ ਨਾਲ, ਮਾਨ ਸਾਹਿਬ ਦੇ ਪੰਜੇ ਨਾਲ, ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ।
ਹਾਂਜੀ ਜੀ।
ਪਰ ਇੱਕ ਆਲੀਸ਼ਾਨ ਕੋਠੀ ਵਾਸਤੇ ਪੀਲਾ ਪੰਜਾ ਹੈ ਜਾਂ ਨਹੀਂ, ਇਹ ਚੀਜ਼ ਦਾ ਜਿਹੜਾ ਇੱਕ ਜਵਾਬ ਪੰਜਾਬ ਸਰਕਾਰ ਤੋਂ ਆਮ ਜਨਤਾ ਲੋਕ ਮੰਗਦੇ ਆ।
ਦੇਖੋ, ਜਿੱਡੀ ਕੋਠੀ ਦੀ ਤੇ ਜਿੱਡੀ ਤੁਸੀਂ ਗੱਲ ਕਰਦੇ ਹੋ ਨਾ, ਮੈਂ ਇਹ ਵੀ ਸਮਝਦਾ ਹਾਂ ਵੀ ਇਹ ਕੋਈ ਇਕੱਲੀ ਮਾਨ ਸਾਹਿਬ ਦੀ ਸਰਕਾਰ ਵੇਲੇ ਇਹ ਕੋਠੀ ਤਿਆਰ ਨਹੀਂ ਹੋਈ।
ਜੀ। ਬਿਲਕੁਲ।
ਤੇ ਇਸ ਕੋਠੀ ਨਾਲ ਕਈ ਜਿਹੜਾ ਆਮਦਨ ਦਾ ਵਸੀਲਾ ਹੈ, ਉਹ ਵੀ ਜ਼ਰੂਰ ਜੁੜਿਆ ਹੋਵੇਗਾ ਕੁਛ ਨਾ ਕੁਛ, ਜਿਹੜਾ ਅੱਗੇ ਜਾ ਕੇ ਵੀ ਇੰਟਰਵਿਊ 'ਚ ਆਪਾਂ ਇਸ ਚੀਜ਼ ਦਾ ਜ਼ਿਕਰ ਕਰਾਂਗੇ।
ਜੀ।
ਤੇ ਇਹ 3 ਸਾਲਾਂ 'ਚ ਐਡੀ ਆਲੀਸ਼ਾਨ ਕੋਠੀ ਨਹੀਂ ਪੈ ਗਈ ਹੈਗੀ। ਇਹ ਤਾਂ ਪਹਿਲੀਆਂ ਸਰਕਾਰਾਂ ਜਿਹੜੀਆਂ, ਹੋ ਸਕਦਾ ਉਹਨਾਂ ਦਾ ਬੇੜਾ ਗਰਕਿਆ ਹੋਵੇ।
ਬਿਲਕੁਲ।
ਇਸ ਕਰਕੇ ਆਲੀਸ਼ਾਨ ਕੋਠੀ ਜਿਹੜੀ ਉਹ ਅਜੇ ਤੱਕ ਲੋਕਾਂ ਨੂੰ ਦਿਖਾਈ ਦਿੰਦੀ ਆ। ਤੇ ਮੈਂ ਮੀਡੀਆ ਕਰਮੀਆਂ ਨੂੰ ਤੇ ਜਿਹੜੇ ਹੈਗੇ ਆ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਆ, ਜੀ, ਉਹਨਾਂ ਨੂੰ ਅਪੀਲ ਕਰਦਾ ਕਿ ਵੀ ਇਹ ਖੁੱਲ੍ਹ ਕੇ ਜਿਹੜੀ ਰਾਣੋ ਦੀ ਕੋਠੀ ਹੈ ਨਾ, ਇਹਦੇ ਬਾਰੇ ਚ ਸਰਕਾਰ ਦਾ ਧਿਆਨ ਦਿਵਾਇਆ ਜਾਵੇ। ਤੇ ਜਿਹੜੀਆਂ ਇਹਦੀਆਂ, ਜੇਕਰ ਤਾਂ ਤੁਹਾਨੂੰ ਕੋਈ ਪਤਾ ਹੈ ਕਿ ਇੱਕ ਦਿਨ 'ਚ ਤਾਂ ਇਹ ਆਲੀਸ਼ਾਨ ਕੋਠੀਆਂ ਤਿਆਰ ਨਹੀਂ ਹੁੰਦੀਆਂ।
ਨਹੀਂ ਹੁੰਦੀਆਂ।
ਇਹ ਕੋਠੀਆਂ ਨੂੰ ਤਿਆਰ ਕਰਨ ਲਈ ਹੋਰ ਵੀ ਬੜਾ ਸਿਸਟਮ ਸਾਜੋ ਸਮਾਨ, ਜਿਹਨੂੰ ਆਪਾਂ ਕਹਿ ਦਿੰਦੇ ਜੀ ਭਾਂਡਾ ਹੈ, ਇਹ ਕਾਫੀ ਭਾਂਡਾ ਵੱਡਾ ਹੋਵੇਗਾ। ਇਹਦੇ ਵਿੱਚ ਕੀ ਕੀ ਸੋਰਸਾਂ ਨੇ ਕੰਮ ਕੀਤਾ ਹੈ, ਕੀ ਕੀ ਕੰਮ ਕਰਕੇ ਕੋਠੀ ਤਿਆਰ ਹੋਈ ਆ, ਇਹ ਨਸ਼ਾ ਤਸਕਰ ਦੀ ਆ ਜਾਂ ਇਹ ਕੋਠੀ ਕੋਈ ਵਪਾਰੀ ਦੀ ਆ ਜਾਂ ਇਹ ਕੀ ਆ, ਉਹ ਤਾਂ ਜਾਂ ਤਾਂ ਤੁਸੀਂ ਸਵਾਲ ਕਰੋਗੇ ਇਸ ਤੋਂ ਅੱਗੇ, ਤੇ ਜਾਂ ਫਿਰ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਕੋਠੀ ਤਿਆਰ ਤਾਂ ਹੋਈ ਆ ਪਿਛਲੇ ਟਾਈਮਾਂ 'ਚ, ਪਰ ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਜਾਂ ਤੁਸੀਂ ਸਵਾਲ ਕਰੋ, ਦਰਸ਼ਕ ਵੇਖ ਸਕਣ ਵੀ ਇਹ ਕਾਹਦੇ ਨਾਲ ਹੋਈ ਆ ਤੇ ਇਹਦੇ ਵਿੱਚ ਸਮਾਨ ਕਿਹੜਾ ਕਿਹੜਾ ਵਰਤਿਆ।
ਸਤਨਾਮ ਜੀ, ਇਹ ਵੀ ਪਤਾ ਲੱਗਿਆ ਇਹ ਜਿਹੜੀ ਕੋਠੀ ਤਿਆਰ ਹੋਈ ਹੈ, ਕੋਠੀ ਤਿਆਰ ਹੋਣ ਤੇ ਜਦੋਂ ਕੋਈ ਇਸ ਚੀਜ਼ ਦੀ ਕੋਈ ਆਪਣੇ ਇਨਕਮ ਟੈਕਸ ਵਿਭਾਗ ਨੇ ਜਾਂਚ ਕੀਤੀ ਹੈ, ਉਦੋਂ 5.5 ਕਿਲੋ ਹੈਰੋਇਨ ਰਾਣੋ ਸਾਹਿਬ ਕੋਲੋਂ ਮਿਲੀ ਹੈ ਕੋਠੀ ਦੇ ਅੰਦਰੋਂ।
ਜੀ। ਇੱਥੇ ਆਓ।
ਨਾਲ ਹੀ 400 ਗ੍ਰਾਮ ਅਫੀਮ।
ਉਹ ਮੈਨੂੰ ਵੀ ਦੇ ਦਿੰਦੇ ਥੋੜ੍ਹੀ ਜਿਹੀ ਖਾ।
ਸਤਨਾਮ ਜੀ, ਹਜੇ ਬਸ ਨਹੀਂ।
ਬਲੱਡ ਪਤਲਾ ਕਰਦੀ ਹੈ ਜੀ।
ਹਜੇ ਬਸ ਨਹੀਂ। 12 ਲਗਜ਼ਰੀ ਗੱਡੀਆਂ। ਲਗਜ਼ਰੀ ਗੱਡੀਆਂ ਹੁੰਦੀਆਂ ਜੀ ਘੱਟੋ ਘੱਟ 20-20, 25-25 ਲੱਖ ਤੋਂ ਘੱਟ ਦੀ ਗੱਡੀ ਕੋਈ ਨਹੀਂ। ਠੀਕ ਹੈ ਜੀ, ਇੱਥੇ ਵੀ ਬਸ ਨਹੀਂ, ਨਾਲ ਹੀ 50 ਲੱਖ ਰੁਪਈਆ ਡਰੱਗ ਮਨੀ, ਜਿਹੜਾ ਕਿ ਉਹ ਨਸ਼ਾ ਵੇਚ ਕੇ ਕੈਸ਼ ਕੋਠੀ ਦੇ ਅੰਦਰ ਪਿਆ ਸੀ।
Very good.
ਇੰਨਾ ਕੁਛ ਹੀ ਮਿਲਿਆ। ਅੱਛਾ, ਨਾਲ ਹੀ ਜਦੋਂ ਇੰਨਾ ਕੁਛ ਮਿਲ ਗਿਆ, ਪੰਜਾਬ ਪੁਲਿਸ ਨੇ ਫੜ ਲਿਆ, ਫੜ ਲਿਆ, ਪਰਚਾ ਦਰਜ ਹੋ ਗਿਆ, ਬੰਦਾ ਜੇਲ੍ਹ ਦੇ ਅੰਦਰ ਹੈ ਅੱਜ ਵੀ।
ਲੈ।
ਪਰ ਬੰਦਾ ਜੇਲ੍ਹ ਦੇ ਅੰਦਰ ਹੈ, ਸਾਰਾ ਕੁਛ ਪਰਦਾ ਫਾਸ਼ ਹੋ ਗਿਆ, ਸ਼ੀਸ਼ਾ ਸਾਹਮਣੇ ਆ ਗਿਆ, ਪਰ ਪੀਲਾ ਪੰਜਾ ਸਾਹਮਣੇ ਹਜੇ ਤੱਕ ਨਹੀਂ ਆਇਆ ਕੋਠੀ ਦੇ।
ਪ੍ਰਦੀਪ ਜੀ, ਮੈਂ ਤਾਂ ਕਹਿੰਦਾ ਵੀ ਮੈਨੂੰ ਇੱਕ ਪਾਣੀ ਦਾ ਗਲਾਸ ਲਾ ਕੇ ਦੇ, ਕਿਉਂਕਿ ਗਿਣਿਆ ਤੁਸੀਂ ਆ, ਦੌਰਾ ਮੈਨੂੰ ਪੈਣ ਵਾਲਾ ਹੋ ਗਿਆ।
ਗੱਲ ਸਹੀ ਹੈ, ਬਹੁਤ ਕੁਝ ਬਣ ਗਿਆ।
ਜੇ ਮੈਥੋਂ ਸਹੀ ਜਵਾਬ ਸੁਣਨਾ ਚਾਹੁੰਦੇ ਹੋ ਨਾ ਤੇ ਮੈਨੂੰ ਲੱਗਦਾ ਵੀ ਮੈਨੂੰ ਠੰਡੇ ਪਾਣੀ ਦਾ ਗਲਾਸ ਦੇ ਦੇ, ਕਿਉਂਕਿ ਤੁਹਾਡੀਆਂ ਗੱਲਾਂ ਤੇ ਅਗਲੇ ਦੀ ਪ੍ਰਾਪਰਟੀ ਵੇਖ ਕੇ ਮੈਨੂੰ ਤਾਂ ਦੌਰਾ ਪੈਣ ਵਾਲਾ ਹੋ ਗਿਆ।
ਜੀ, ਹਜੇ ਹੋਰ ਕੁਝ ਵੀ ਦੱਸਾਂਗੇ ਅੱਗੇ ਚੱਲ ਕੇ, ਹਜੇ ਤੁਸੀਂ ਥੋੜ੍ਹਾ ਜਿਹਾ ਸਲੋ ਚੱਲੋ, ਅੱਗੇ ਹੋਰ ਬਹੁਤ ਕੁਝ ਦੱਸਾਂਗੇ। ਅਗਲੀ ਜਾਣਕਾਰੀ ਤੁਹਾਨੂੰ ਵੀ ਤੇ ਨਾਲ ਦਰਸ਼ਕਾਂ ਨੂੰ ਵੀ ਦੇਵਾਂਗੇ ਵੀ ਹੋਰ ਕੀ ਕੁਝ ਮਿਲਿਆ। ਤੁਸੀਂ ਇਸ ਸਵਾਲ ਦਾ ਜਵਾਬ ਦਿਓ, ਜਿਹੜੀਆਂ ਲਗਜ਼ਰੀ ਗੱਡੀਆਂ ਜਾਂ ਡਰੱਗ ਮਨੀ ਜਾਂ ਅਫੀਮ ਜਾਂ ਹੈਰੋਇਨ ਬਾਰੇ ਜਵਾਬ ਦਿਓ ਦਰਸ਼ਕਾਂ ਨੂੰ।
ਮੈਨੂੰ ਤਾਂ ਇਹ ਲੱਗਦਾ ਵੀ ਹੁਣ ਕੋਠੀ ਮੈਨੂੰ ਵੀ ਚਮਕਦੀ ਦਿਸਣ ਲੱਗੀ ਆ। ਪਹਿਲਾਂ ਮੈਂ ਵੀ ਇੱਕ ਕੋਠੀ ਸਮਝ ਛੱਡੀ ਸੀ, ਪਰ ਹੁਣ ਮੈਂ ਵੇਖਿਆ ਵੀ ਕੋਠੀ ਚਮਕਣ ਕਿਉਂ ਲੱਗ ਗਈ, ਕਿਉਂਕਿ ਕੋਠੀ ਨੂੰ ਚਮਕਾਉਣ ਵਾਸਤੇ ਅਕਾਲੀ ਤੇ ਕਾਂਗਰਸੀ ਸਰਕਾਰਾਂ ਨੂੰ ਵੀ, ਉਹ ਵੀ ਲੱਗੀਆਂ ਰਹੀਆਂ।
ਜੀ।
ਹੈ ਨਾ?
ਬਿਲਕੁਲ, ਬਿਲਕੁਲ।
ਤੇ ਅੱਛਾ, ਜਦੋਂ ਵੀ ਸਾਰਾ ਕੁਝ ਲਗਜ਼ਰੀ ਗੱਡੀਆਂ, ਇਹ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਇਹ ਕੋਠੀ ਨੂੰ ਤਿਆਰ ਕਰਨ ਵੇਲੇ ਨਾ ਕੁਛ ਨਾ ਕੁਛ ਚੀਜ਼ਾਂ ਦੀ ਸਪੋਰਟ ਲਈ ਗਿਆ। ਉਹ ਤੁਸੀਂ ਮੈਨੂੰ ਦੱਸ ਦਿੱਤਾ। ਲੈ ਵੀ ਪ੍ਰਦੀਪ ਜੀ, ਮੈਂ ਇੱਕ ਗੱਲ ਦੱਸਦਾ ਤੁਹਾਨੂੰ ਜੀ। ਵੀ ਮੈਨੂੰ 25 ਸਾਲ ਹੋ ਗਏ ਪੱਤਰਕਾਰੀ ਕਰਦੇ।
ਹਾਂਜੀ, ਹਾਂਜੀ।
ਇੱਕ ਤਾਂ ਜਿਹੜੀ ਤੁਸੀਂ ਹੀਰੋਇਨ ਤੇ ਤੁਸੀਂ ਆਹ ਕਹਿੰਦੇ ਨਾ ਚਿੱਟਾ ਫੜਿਆ, ਕਾਲਾ ਫੜਿਆ, ਪੁਲਿਸ ਵੀ ਕਹਿੰਦੀ ਆ। ਹਾਂਜੀ। ਉਹ ਮੈਂ ਅੱਜ ਤੱਕ ਚਿੱਟਾ, ਕਾਲਾ, ਹੀਰੋਇਨ ਤੇ ਡਰੱਗ ਮਨੀ ਊਂ ਹੀ ਨਹੀਂ ਦੇਖੇ, ਭੈਣ ਦੇ ਨੇ ਕੀ ਹੁੰਦੇ ਆ। ਤਾਂ ਹੀ ਮੈਂ ਤੁਹਾਡੇ ਤੋਂ ਪਾਣੀ ਮੰਗਦਾ ਵੀ ਮੈਨੂੰ ਪਾਣੀ ਪਿਆ ਲਓ, ਗੱਲ ਦੀ ਚਰਚਾ ਬਾਅਦ ਚ ਕਰਾ ਲਿਓ। ਅੱਛਾ, ਹੁਣ ਜਦੋਂ ਮੈਨੂੰ ਕੋਠੀ ਚਮਕਣ ਲੱਗੀ ਦਿਸੀ ਨਾ, ਪ੍ਰਦੀਪ ਜੀ, ਹੁਣ ਇਹਦਾ ਇਹ ਜਵਾਬ ਆ, ਇੱਕ ਲਹਿਮੇ ਚ ਆਣ ਕੇ ਵੀ ਇੱਕ ਤਾਂ ਜਿਹੜੇ ਸਾਡੇ ਪੱਤਰਕਾਰ ਆ ਜੀ, ਉਹ ਦੋ ਚੀਜ਼ਾਂ ਉਹਨਾਂ ਦਾ ਗੁਰੂ ਆ। ਜਾਂ ਤਾਂ ਉਹ ਛਿੱਤਰਾਂ ਤੋਂ ਡਰ ਜਾਂਦੇ ਆ, ਤੇ ਜੇ ਛਿੱਤਰਾਂ ਤੋਂ ਨਹੀਂ ਡਰਦੇ, ਉਹ ਪੈਸੇ ਲੈ ਕੇ ਵਿਕ ਜਾਂਦੇ ਆ।
ਬਿਲਕੁਲ।
ਵੀ ਜੇ ਹੁਣ ਵੀ ਪੱਤਰਕਾਰ ਇਹ ਗੱਲ ਚੁੱਕਣੀ ਸ਼ੁਰੂ ਕੀਤੀ, ਤੇ ਜੇ ਇਹ ਗੱਲ ਪਹਿਲਾਂ ਹੀ ਚੁੱਕ ਦਿੰਦੇ, ਕਿਉਂਕਿ ਪਹਿਲਾਂ ਉਹਨਾਂ ਦੇ ਪੈਣੀਆਂ ਸੀ ਜੁੱਤੀਆਂ ਜਾਂ ਉਹਨਾਂ ਨੂੰ ਦੇਣੇ ਸੀ ਪੈਸੇ ਉਹਨਾਂ ਨੇ। ਤੇ ਹੁਣ ਵੀ ਮਾਨ ਸਰਕਾਰ ਦਾ ਅਜੇ ਵੀ ਬਹੁਤ ਵਧੀਆ ਜਿਹੜਾ ਉਪਰਾਲਾ ਹੈ ਪੱਤਰਕਾਰਾਂ ਦੇ ਹੱਕ 'ਚ ਆ। ਜੀ। ਜਿਹੜੀ ਆਵਾਜ਼ ਉਠਾਉਣੀ ਖੁੱਲ੍ਹ ਕੇ ਉਠਾਓ। ਇਸ ਕਰਕੇ ਚਲੋ ਜੇ ਕੋਈ ਗੱਲ ਨਹੀਂ, ਪਿਛਲੀਆਂ ਸਰਕਾਰਾਂ ਨੇ ਇਹ ਕੰਮ ਕੀਤੇ, ਇਹਨਾਂ ਤੋਂ ਪਰਚੇ ਹੋ ਗਏ, ਡਰੱਗ ਮਨੀਆਂ ਫੜੀਆਂ ਗਈਆਂ, ਪਰ ਮੈਨੂੰ ਇਹ ਲੱਗਦਾ ਹੈ ਵੀ ਜੇ ਹਿਸਾਬ ਨਾਲ ਹੁਣ ਆਪਾਂ ਖੁਲਾਸਾ ਕਰ ਰਹੇ ਹਾਂ ਨਾ ਜੀ, ਵੀ ਐਡਾ ਮਾਨ ਸਾਹਿਬ ਹੈ ਨਹੀਂ ਗੇ ਵੀ ਜਿਹੜੇ ਇਹ ਚੀਜ਼ ਵੱਲ ਧਿਆਨ ਨਾ ਦੇਣ, ਕਿਉਂਕਿ ਉਹਨਾਂ ਨੇ ਵੀ ਪਤਾ ਕੀ ਹੁਣ ਕੀਤਾ, ਕਾਲੀ ਐਨਕ ਆ।
ਜੀ, ਉਹ ਚ ਦੇਖ
ਚਿੱਟਾ, ਦੇਖ ਚਿੱਟਾ ਰਹੇ ਆ। ਤੇ ਜਿਸ ਤਰ੍ਹਾਂ ਇੰਨਾ ਕੁਝ ਤੁਸੀਂ ਦੱਸਿਆ ਨਾ ਵੀ ਇੰਨੀ ਪ੍ਰਾਪਰਟੀ ਆ ਜਿਹੜੀ ਇਹ ਕੋਠੀ ਨੂੰ ਤਿਆਰ ਕਰਨ ਸਮੇਂ ਯੂਜ਼ ਕੀਤੀ ਜਾਂਦੀ ਆ, ਤੇ ਤਾਂ ਹੀ ਮੈਨੂੰ ਕੋਠੀ ਦਿਸ ਰਹੀ ਆ। ਤੇ ਹੁਣ ਮੈਨੂੰ ਲੱਗਦਾ ਵੀ ਜੇ ਮਾਨ ਸਾਹਿਬ ਨੇ ਕੋਠੀ ਵੱਲੇ ਧਿਆਨ ਨਾ ਦਿੱਤਾ, ਤੇ ਜਿਹੜੇ ਲੋਕਾਂ ਦੇ ਸ਼ਟਰ ਕੋਠੀਆਂ ਜਾਂ ਕੁਛ ਢਾਈ ਜਾਂਦੇ ਆ, ਉਹਨਾਂ ਨਾਲ ਇੱਕ ਵੀ ਵੋਟ 7 ਚ ਨਹੀਂ ਪੈਣੀ ਜਾ ਕੇ 27 ਚ।
27 ਚ।
ਤੇ ਜੇ ਇਹੋ ਜਿਹੀਆਂ ਕੋਠੀਆਂ ਢਾਈਆਂ ਨਾ ਜਦੋਂ, ਤੇ ਫਿਰ ਵੋਟਾਂ ਪੈਣੀਆਂ। ਤੇ ਮੈਂ ਕਹਿੰਦਾ ਵੀ ਸਾਡੀ ਇੰਟਰਵਿਊ ਜਿਹੜੀ ਵੀ ਜਿਹੜੇ ਵੀ ਇਹ ਵਰਕਰ ਆ ਜਾਂ ਕੋਈ ਵੀ ਆ, ਇਹ ਮਾਨ ਸਾਹਿਬ ਤੱਕ ਪੁੱਜਦੀ ਕਰ ਦਿਓ। ਤੇ ਰਾਣੋ ਸਾਹਿਬ ਤਾਂ ਜੇਲ੍ਹ 'ਚ ਬੈਠੇ ਆ, ਕਿਉਂਕਿ ਉਹ ਤਾਂ ਢੰਗ ਨਾਲ ਹੁੰਦੇ ਆ। ਜਦੋਂ ਕੋਈ ਆਫਤ ਆਉਂਦੀ ਹੋਵੇ, ਬੰਦਾ ਆਪਣੇ ਆਪ ਤੇ ਕੇਸ ਪਵਾ ਕੇ ਜੇਲ੍ਹ 'ਚ ਚਲੇ ਜਾਂਦਾ ਹੁੰਦਾ ਵੀ ਲੋਕਾਂ ਦੀ ਚਰਚਾ ਠੰਡੀ ਹੋ ਜੇ। ਤੇ ਹੁਣ ਇਹ ਚੀਜ਼ ਆ ਵੀ ਚਰਚਾ ਤਾਂ ਹੋਣੀ ਚੱਲੀ ਆ। ਜੇ ਇਹ ਕੋਠੀ ਤੇ ਲਗਜ਼ਰੀ ਕਾਰਾਂ ਜਿਹੜੀਆਂ, ਇਹਨਾਂ ਦੀ ਖਬਰ ਨਹੀਂ ਨਾ ਕਿਤੇ ਮਾਨ ਸਾਹਿਬ ਵੱਲੋਂ ਪ੍ਰਕਾਸ਼ਿਤ ਕੀਤੀ ਜਾਂਦੀ ਵੀ ਆਹ ਕੀਤੀ ਪਈ ਕਾਰਵਾਈ, ਤੇ ਓਨਾ ਚਿਰ ਲੋਕ ਖੁਸ਼ ਨਹੀਂ ਹੋਣੇ। ਜੇ ਕਰਨੀ ਤਾਂ ਫਿਰ ਇੱਕ ਤਰਫੀ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ ਸਤਨਾਮ ਜੀ, ਮੈਂ ਪਹਿਲੇ ਸਵਾਲ 'ਚ ਅੱਧਾ ਕੁ ਸਮਾਨ ਹੀ ਗਿਣਾਇਆ ਸੀ।
ਜੀ। ਅੱਛਾ।
ਹਜੇ ਤਾਂ ਬਹੁਤ ਕੁਝ ਪਿੱਛੇ ਪਿਆ ਜੀ।
ਫਿਰ ਪਾਣੀ ਲਿਆ ਜ਼ਰੂਰ।
ਬੜੀ ਵੱਡੀ ਲਿਸਟ ਪਈ ਹੈ।
ਪਾਣੀ ਲਿਆਓ।
ਲਓ ਜੀ। ਹੋਰ ਕੀ ਕੁਝ ਮਿਲਿਆ?
ਪਾਣੀ ਲਿਆਓ ਨਾ।
ਹੋਰ ਕੁਝ ਕੋਈ ਨਹੀਂ ਸਤਨਾਮ ਜੀ, ਪਾਣੀ ਆਪਾਂ ਬਾਅਦ 'ਚ ਹੀ ਪੀਵਾਂਗੇ, ਪਿਆਸ ਮੈਨੂੰ ਵੀ ਬਹੁਤ ਲੱਗੀ ਹੈ।
ਚਲੋ ਠੀਕ ਆ, ਕਰੋ ਸਵਾਲ।
ਅੱਛਾ, ਹੋਰ ਕੁਝ ਕੀ ਮਿਲਿਆ? ਹਾਂ। ਸਤਨਾਮ ਜੀ, ਜਿਵੇਂ ਚਾਰ ਪੰਜ ਚੀਜ਼ਾਂ ਤਾਂ ਪਹਿਲਾਂ ਮੈਂ ਗਿਣਾਤੀਆਂ, ਜਿਹੜੀਆਂ ਤੁਹਾਨੂੰ ਪਤਾ ਲੱਗ ਹੀ ਗਿਆ, ਦਰਸ਼ਕਾਂ ਨੂੰ ਵੀ ਪਤਾ ਲੱਗ ਗਿਆ।
ਰਾਣੋ ਸਾਹਿਬ ਦੀਆਂ।
ਜੀ। ਅੱਗੇ ਹੋਰ ਗਿਣੋ ਜੀ, ਰਾਣਾ ਸਾਹਿਬ ਕੋਲ ਦੋ ਪਿਸਟਲ ਹੈ।
ਕਿਹੜੇ?
ਦੋ ਪਿਸਟਲ ਹੈ, ਇੱਕ ਰਿਵਾਲਵਰ ਹੈ। ਹਾਂ। ਇੱਕ ਰਿਵਾਲਵਰ ਦੇ ਨਾਲ ਨਾਲ ਦੋ ਰਾਈਫਲਾਂ ਵੀ ਹੈ। ਉਹ ਰਾਣੋ ਸਾਹਿਬ, ਤੁਸੀਂ ਇੱਕ ਸਰਪੰਚ ਹੋ, ਪਿੰਡ ਦੇ ਇੱਕ ਕਾਰਜਕਾਰੀ ਬੰਦੇ ਹੋ, ਪਿੰਡ ਦੇ ਦੁੱਖ ਸੁੱਖ ਦੇ ਵਿੱਚ ਸਾਂਝੇ ਆਉਣ ਵਾਲੇ ਬੰਦੇ ਹੋ, ਦੁੱਖ ਸੁੱਖ ਦੀ ਸਾਰ ਲੈਣ ਵਾਲੇ ਬੰਦੇ ਹੋ। ਤੁਹਾਨੂੰ ਹਥਿਆਰਾਂ ਦੀ ਕੀ ਲੋੜ ਪੈ ਗਈ? ਤੁਸੀਂ ਤੇ ਹਥਿਆਰ ਐ ਰੱਖੇ ਜਿਵੇਂ ਕਾਰਗਿਲ ਦੀ ਜੰਗ ਲੜਨ ਚੱਲੇ ਹੁੰਦੇ। ਇਹਦੇ ਬਾਰੇ ਦੱਸੋ ਵੀ ਇੰਨੇ ਹਥਿਆਰ ਰੱਖਣ ਦਾ ਮਤਲਬ ਕੀ ਹੋ ਸਕਦਾ, ਕੀ ਕਾਰਨ ਹੈ, ਕਿਉਂ ਇੰਨੇ ਹਥਿਆਰ ਰੱਖਣ ਦੀ ਲੋੜ ਪੈ ਗਈ ਸਰਪੰਚ ਸਾਹਿਬ ਨੂੰ?
ਦੇਖੋ ਪ੍ਰਦੀਪ ਜੀ, ਮਤਲਬ ਤਾਂ ਸਾਫ਼ ਸਾਹਮਣੇ ਦਿਖਾਈ ਦਿੰਦਾ ਹੈ।
ਜੀ।
ਵੀ ਜਿਹੜਾ ਆਪਾਂ ਕੰਮ ਕਰਨਾ ਹੈ, ਜੇ ਉਹਦੇ ਇੱਕ ਤੁਸੀਂ ਖੇਤੀ ਕਰਦੇ ਆ, ਜੀ। ਜੇ ਖੇਤੀ ਦੇ ਦੁਆਲੇ ਵਾੜ ਹੀ ਨਹੀਂ ਤੁਹਾਡੀ ਕਾਮਯਾਬ, ਉਹ ਚੋਰ ਕੁੱਤੇ ਲਾਜ਼ਮੀ ਉਹਦਾ ਨੁਕਸਾਨ ਕਰ ਜਾਣਗੇ।
ਠੀਕ ਹੈ।
ਹੁਣ ਜੇਕਰ ਇਹ ਰਾਣੋ ਸਾਹਿਬ ਅਸਲਾ ਨਹੀਂ ਰੱਖਦੇ ਸੀ,
ਜੀ।
ਤਾਂ ਫਿਰ ਇਹ ਜਿਹੜੀ ਕੋਠੀ ਹੁਣ ਢਹਿਣੀ ਆ ਨਾ, ਇਹ ਬੜਾ ਚਿਰ ਪਹਿਲਾਂ ਹੀ
ਪਹਿਲਾਂ ਹੀ ਢਹਿ ਜਾਣੀ ਸੀ।
ਉਹ ਕੋਠੀ ਨੂੰ ਬਚਾਉਣ ਵਾਸਤੇ ਨਾ ਵਾੜ ਦੇ ਰੂਪ ਦੇ ਵਿੱਚ ਜਿਹੜੇ ਉਹ ਰਾਣੋ ਸਾਹਿਬ ਤੋਂ ਹਥਿਆਰ ਰੱਖੇ ਗਏ ਸੀ।
ਇੰਨੇ ਹਥਿਆਰ ਰੱਖੇ।
ਜੀ। ਤੇ ਹੁਣ ਮੈਨੂੰ ਲੱਗਦਾ ਜੇ ਤਾਂ ਰਾਣੋ ਸਾਹਿਬ ਅੰਦਰ ਆ ਤੇ ਹਥਿਆਰ ਵੀ ਜ਼ਬਤ ਹੋਣਗੇ। ਤੇ ਹੁਣ ਮਾਨ ਸਾਹਿਬ ਮੈਨੂੰ ਲੱਗਦਾ ਵੀ ਉਹ ਵੀ ਐਨਕ ਦਾ ਸ਼ੀਸ਼ਾ ਸਾਫ਼ ਕਰ ਲੈਣ, ਜਿਵੇਂ ਕੋਠੀ ਲੋਕਾਂ ਨੂੰ ਦਿਸਦੀ ਆ ਨਾ, ਆਉਣ ਵਾਲੇ ਸਮੇਂ 'ਚ ਕੋਠੀ ਦਿਸਣੀ ਨਹੀਂ ਚਾਹੀਦੀ, ਤੇ ਫਿਰ 27 ਦੇ ਵਿੱਚ ਮਾਨ ਸਾਹਿਬ ਦਿਸਣਗੇ। ਤੇ ਨਹੀਂ ਤਾਂ ਮੈਨੂੰ ਲੱਗਦਾ ਇਹਦੀ ਕਮੇਡੀ ਵੀ ਕਿਸੇ ਨੇ ਹੁਣ ਸੁਣਨੀ ਨਹੀਂ।
ਸੁਣਨੀ ਨਹੀਂ, ਛਣਕਾਟਾ 92 ਤੇ 93 ਨਹੀਂ ਸੁਣਨਾ।
ਹਾਂ, ਅੱਗੇ ਤਾਂ ਕਹਿੰਦੇ ਸੀ ਨਾ, ਮਾਨ ਸਾਹਿਬ ਨੇ ਲਿਖਿਆ ਸੀ ਕਿ ਤੇਰੀ ਐਸੀ ਝਾਂਜਰ ਛਣਕੇ ਨੀ, ਛਣਕਾਟਾ ਪੈਂਦਾ ਗਲੀ ਗਲੀ। ਪਿੱਛੇ ਤਾਂ ਛਣਕਾਟਾ ਪੈ ਗਿਆ, ਤੇ ਜੇ 27 ਚ ਪਾਉਣਾ ਹੈ ਤੇ ਇਹੋ ਜਿਹੀਆਂ ਕੋਠੀਆਂ ਨੂੰ ਲੱਭ, ਮਾਨ ਸਾਹਿਬ।
ਹੁਣ ਨਹੀਂ ਕੋਠੀਆਂ ਤੇ ਪੰਜੇ ਚਲਾਓ।
ਪੰਜੇ ਚਲਾ ਤੇ ਪੰਜੇ ਪਾ। ਤੇ ਫਿਰ ਤਾਂ ਹੋ ਸਕਦਾ 27 ਦੇ ਵਿੱਚ ਛਣਕਾਟਾ ਗਲੀ ਗਲੀ ਪੈ ਜੇ। ਤੇ ਨਹੀਂ ਤਾਂ ਦੇਖ ਲਓ ਵੀ ਫਿਰ ਹੁਣ ਤਾਂ ਕੀ ਦੱਸੀਏ, ਰੋਜ਼ ਦਿਹਾੜੀ ਉਹ ਜਿਹੜਾ ਕੋਈ ਬੋਲੇ ਹੀ ਨਾ, ਉਹਨੂੰ ਕਹਿਣ ਦਾ ਕੀ ਫਾਇਦਾ? ਵੀ ਜਿਹਨੂੰ ਕੋਈ ਨਹੀਂ ਪੁੱਛਦਾ, ਉਹ ਅਕਾਲੀਆਂ ਤੇ ਰੰਗੜ ਰਗੜਨ ਲੱਗ ਜਾਂਦਾ। ਤੇ ਜਦੋਂ ਅਕਾਲੀ ਰੱਬ ਨੇ ਹੀ ਮਾਰਤੇ, ਅਕਾਲੀਆਂ ਤੇ ਤਵਾ ਹੀ ਕੀ ਲਾਉਣਾ। ਤੇ ਨਹੀਂ ਤਾਂ ਤੁਹਾਡੇ ਨਾਲ ਵੀ ਅਕਾਲੀਆਂ ਵਾਲੀ ਹੋਊਗੀ ਬਾਈ ਜੀ, ਮਾਨ ਸਾਹਿਬ। ਹੁਣ ਪੁੱਛੋ ਜੀ ਅੱਗੇ।
ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ, ਧੰਨਵਾਦ ਤੁਹਾਡਾ, ਸ਼ੁਕਰੀਆ ਸਟੂਡੀਓ 'ਚ ਪਹੁੰਚਣ ਤੇ। ਤੇ ਦਰਸ਼ਕਾਂ ਨੂੰ ਅਪੀਲ ਹੈ ਵੀ ਇਹੋ ਜਿਹੀਆਂ ਕੋਠੀਆਂ ਤੇ ਪੀਲੇ ਪੰਜੇ ਜਿਹੜੇ ਚੱਲਣੇ ਚਾਹੀਦੇ ਆ ਜਾਂ ਨਹੀਂ, ਆਪਦੀ ਆਪਦੀ ਰਾਏ ਕਮੈਂਟਾਂ